ਪਟਿਆਲਾ ਵਿੱਚ ਪੰਜ ਸਾਲ ਦੇ ਬੱਚੇ ਦੇ ਨਾਲ ਹੋਈ ਦਰਿੰਦਗੀ। ਬੱਚੇ ਦੇ ਪਿਤਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਮੇਰਾ ਬੱਚਾ ਪਟਿਆਲਾ ਦੇ ਨਿੱਜੀ ਸਕੂਲ ਵਿੱਚ ਐਲਕੇਜੀ ਕਲਾਸ ਵਿੱਚ ਪੜ੍ਹਦਾ ਸੀ। ਉਹ ਦੋ ਚਾਰ ਦਿਨ ਤੋਂ ਕਹਿ ਰਿਹਾ ਸੀ ਕਿ ਮੇਰੇ ਪੇਟ ਵਿੱਚ ਦਰਦ ਹੋ ਰਿਹਾ ਹੈ। ਜਦੋਂ ਬੱਚੇ ਨੂੰ ਪਟਿਆਲਾ ਦੇ ਰਜਿੰਦਰਾ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਤਾਂ ਡਾਕਟਰਾਂ ਨੇ ਚੈੱਕ ਕਰਨ ਤੋਂ ਬਾਅਦ ਪਰਿਵਾਰ ਨੂੰ ਦੱਸਿਆ ਕਿ ਉਸ ਦੇ ਨਾਲ ਗਲਤ ਕੰਮ ਹੋਇਆ ਹੈ। ਬੱਚੇ ਨੇ ਕਿਹਾ ਕਿ ਉਸ ਦੇ ਸਕੂਲ ਵਿੱਚ ਇੱਕ ਆਦਮੀ ਸੀ ਜਿਸ ਨੇ ਉਸ ਦੇ ਨਾਲ ਗਲਤ ਕੰਮ ਕੀਤਾ। ਇਸ ਮਾਮਲੇ ਬਾਰੇ ਪਟਿਆਲਾ ਪੁਲਿਸ ਨੂੰ ਇਤਲਾਹ ਮਿਲੀ ਤਾਂ ਮੌਕੇ ਤੇ ਪਹੁੰਚੇ ਡੀਐਸਪੀ ਪਟਿਆਲਾ ਸਤਨਾਮ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ, ਤੁਸੀਂ ਵੀ ਸੁਣੋ।
ਕਿਉਂ ਪਹੁੰਚੇ ਹੋ? ਕੀ ਕਾਰਨ ਹੈ ਰਜਿੰਦਰਾ ਦੇ ਵਿੱਚ ਆਉਣ ਦਾ?
ਇਹ ਦੋ ਚਾਰ ਦਿਨਾਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ 'ਚ ਦਰਦ ਹੈ, ਦਰਦ ਹੋ ਰਿਹਾ।
ਹੂੰ
ਤਾਂ ਕੱਲ੍ਹ ਰਾਤ ਕਹਿੰਦਾ ਜੀ, ਉਹ ਮੇਰੇ ਸਿਸਟਰ ਨੂੰ ਕਹਿੰਦਾ ਕਿ ਬੁਆ, ਮੇਰੀ ਪੋਟੀ ਵਾਲੀ ਜਗ੍ਹਾ ਦਰਦ ਹੋ ਰਿਹਾ।
ਹੂੰ
ਤਾਂ ਉਹ ਜਦੋਂ ਉਹਨਾਂ ਨੇ ਚੈੱਕ ਕਰਿਆ, ਉਹਦਾ ਨਾ ਪਿੱਛੇ ਸੁਰਾਖ ਖੁੱਲ੍ਹਾ ਸੀਗਾ ਜੀ।
ਹੂੰ
ਸਵੇਰੇ ਨਰਸਿੰਗ ਹੋਮ ਚੈੱਕ ਕਰਾਇਆ ਛੋਟੇ ਡਾਕਟਰ ਕੋਲ, ਉਹ ਕਹਿੰਦੇ ਜੀ ਇਹਨਾਂ ਨਾਲ ਗਲਤ ਹੋਇਆ ਵਾ, ਹਸਪਤਾਲ ਚੈੱਕ ਕਰਾਓ ਜਾ ਕੇ ਜੀ।
ਹੂੰ
ਤਾਂ ਉਰੇ ਆ ਕੇ ਟੈਸਟ ਕਰਾਇਆ, ਪੁਸ਼ਟੀ ਕਰਾਈ, ਪੁਸ਼ਟੀ ਤੋਂ ਥੋੜ੍ਹਾ ਆ ਗਿਆ ਜੀ।
ਤੇ ਇੱਥੇ ਰਜਿੰਦਰਾ ਦਾਖਲ ਕਰਾਇਆ?
ਹਾਂ ਜੀ, ਰਜਿੰਦਰਾ ਦਾਖਲ ਹੈ ਜੀ।
ਕੀ ਬੱਚੇ ਨਾਲ ਕੋਈ ਤੁਹਾਡੀ ਗੱਲਬਾਤ ਹੋਈ? ਕੀ ਕਿਹਾ ਬੱਚੇ ਨੇ?
ਬੱਚੇ ਬੱਚੇ ਨੇ ਦੱਸਿਆ ਜੀ ਕਿ ਸਕੂਲ 'ਚ ਇੱਕ ਅੰਕਲ ਸੀਗੇ ਜਿਹੜੇ ਮੈਨੂੰ ਸਾਈਡ 'ਤੇ ਲੈ ਗਏ ਸੀ ਕਮਰੇ 'ਚ ਜੀ।
ਹੂੰ
ਉੱਥੇ ਚੋਕਲੇਟ ਦਾ ਉਹਦੇ ਆ ਜੀ, ਫਿਰ ਉਹ ਗ- ਗਲਤ ਕੰਮ ਕਰਿਆ ਜੀ।
ਕਿਹੜੇ ਸਕੂਲ 'ਚ ਪੜ੍ਹਦਾ ਬੱਚਾ?
ਅਰਵਿੰਦੋ ਸਕੂਲ ਜੀ।
ਤੇ ਕਿੱਥੇ ਉੱਥੇ ਕੋਈ ਅ, ਜਿਸ ਬੰਦੇ ਦਾ ਨਾਮ ਲੈ ਰਿਹਾ, ਉਹ ਕੀ ਕੰਮ ਕਰਦਾ, ਕੋਈ ਪਤਾ ਹੈ? ਕੋਈ ਜਾਣਕਾਰੀ ਬੱਚੇ
ਉਹ ਉਸ ਦਾ ਨਾਂ ਜੀ ਨਾਂ ਨਹੀਂ ਪਤਾ ਜੀ।
ਨਾਮ ਨਹੀਂ ਪਤਾ ਜੀ।
ਬੱਚੇ ਨੇ ਕੋਈ ਦੱਸਿਆ ਕਿ ਕੌਣ ਸੀ ਅੰਕਲ, ਕੌਣ
ਨਾ ਜੀ।
ਕਿਹੜੀ ਕਲਾਸ ਦਾ ਬੱਚਾ, ਕਿੰਨੀ ਉਮਰ ਹੈ ਜੀ ਉਹਦੀ?
ਤੇ ਕਿੰਨੇ ਦੇ?
ਐਲ ਕੇ ਜੀ ਕਲਾਸ ਦਾ ਬੱਚਾ ਜੀ, ਪੰਜ ਸਾਲ ਦਾ ਜੀ।
ਉਮਰ ਕਿੰਨੀ ਹੈ? ਅੱਛਾ, ਹੋਰ ਬੱਚੇ ਨੇ ਕੀ ਦੱਸਿਆ ਜੀ?
ਹੈ ਜੀ। ਹੋਰ ਬਾ- ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਜੀ ਉਹਨੇ ਜੀ।
ਹੋਰ ਕੀ ਕੁਝ?
ਹੋਰ ਵੀ ਕੋਈ ਬੱਚੇ ਸ਼ਿਕਾਰ ਹੋਏ ਨੇ ਇਸ ਚੀਜ਼ ਦਾ?
ਉਹ ਦੋ ਕੁੜੀਆਂ ਦੱਸ ਰਹੀ ਜੀ।
ਹਾਂ, ਬੱਚੇ ਨੇ ਕੀ ਦੱਸਿਆ ਤੁਹਾਨੂੰ ਪੂਰਾ?
ਕਿਵੇਂ ਦੱਸੋ ਇਹ ਗੱਲ ਨਾ, ਕੀ ਦੱਸਿਆ ਬੱਚੇ ਨੇ?
ਉਹ ਕਹਿੰਦੇ ਦੋ ਦੋ ਲੜਕੀਆਂ ਲੜਕੀਆਂ ਹੋਰ ਹੈ ਜਿਹੜੀਆਂ ਨਾਲ ਪੜ੍ਹਦੀਆਂ ਜੀ, ਉਹਨਾਂ ਨਾਲ ਵੀ ਕਰਿਆ ਕਹਿੰਦੇ ਜੀ।
ਹੂੰ ਅੱਛਾ,
ਹਾਂ ਜੀ।
ਤੇ ਇਹ ਉਹ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਦੇ ਵਿੱਚ ਕੀ ਲੱਗਿਆ ਹੋਇਆ?
ਨਾ ਜੀ, ਅੰ- ਉਹ ਕਹਿੰਦੇ ਸ਼ਕਲ ਤੋਂ ਪਛਾਣ ਲਾਂਗਾ ਜੀ।
ਹੂੰ ਤੇ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਉਹ ਸਕੂਲ ਦੇ ਵਿੱਚ ਸੰਪਰਕ ਕੀਤਾ ਹੈ, ਕੀ ਕੀਤਾ ਹੈ?
ਹਾਲੇ ਸਕੂਲ 'ਚ ਸੰਪਰਕ ਨਹੀਂ ਕੀਤਾ ਜੀ।
ਹਾਂ, ਕੋਈ ਕੰਪ ਪੁਲਿਸ ਕੰਪਲੇਂਟ ਵਗੈਰਾ
ਹਾਲੇ ਤਾਂ ਉਰੇ
ਹਾਂਜੀ, ਹੋ ਗਈ।
ਕੀਤਾ?
ਉਰੇ ਹਾਂ ਜੀ।
ਕੋਈ ਆਈ ਹੈ ਪੁਲਿਸ ਇੱਥੇ ਹੁਣ ਤੱਕ?
ਹਾਲੇ ਨਾ ਜੀ।
ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਅ, ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਸਮੇਂ?
ਨਾ ਜੀ, ਉਹਨੇ ਇਹ ਨਹੀਂ ਦੱਸਿਆ ਜੀ ਕਿ ਕਿੰਨੇ ਟਾਈਮ ਤੋਂ ਹੋ ਰਹੀ।
ਅੱਛਾ,
ਸਕੂਲ ਪ੍ਰਬੰਧਕਾਂ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ?
ਹਾਲੇ ਨਾ- ਹਾਲੇ ਨਾ ਜੀ, ਪਹਿਲਾਂ ਤਾਂ ਉਰੇ ਚੈੱਕ ਕਰਾਈ ਜਾ ਕੇ।
ਅੱਛਾ, ਅੱਜ ਹੀ ਪਤਾ ਲੱਗਿਆ ਤੁਹਾਨੂੰ?
ਹਾਂ ਜੀ।
ਘਟਨਾ ਕਿੰਨੀ ਦੇਰ ਪਹਿਲੀ ਹੈ?
ਕੱਲ੍ਹ ਦੀ ਹੈ ਜੀ।
ਕੱਲ੍ਹ ਦੀ ਹੈ ਜੀ।
ਕੱਲ੍ਹ ਦੀ ਘਟਨਾ।
ਕੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ?
ਹਾਂ ਜੀ।
ਆਪਾਂ ਅਸੀਂ ਤਾਂ ਮੰਗਦੇ ਹਾਂ ਇਨਸਾਫ ਜੀ, ਕਿ ਅੱਗੇ ਨੂੰ ਕਿਸੇ ਹੋਰ ਹੋਰ ਬੱਚੇ ਨਾਲ ਨਾ ਹੋਵੇ ਜੀ ਇਹ ਚੀਜ਼ ਜੀ।
ਹੈ ਤੁਹਾਡਾ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ, ਸੈਫੀ ਪਾਰਟੀ ਤੋਂ।
ਗੁਰਿੰਦਰ ਜੀ, ਕੀ ਹੋਇਆ ਇਹਨਾਂ ਦੇ ਬੱਚੇ ਦੇ ਨਾਲ ਤੁਸੀਂ?
ਇਹ ਮੇਰੇ ਜਾਣਕਾਰ ਨੇ, ਇਹਨਾਂ ਦਾ ਬੇਟਾ, ਇਹ ਉਹਦਾ ਤਾਇਆ ਜੀ ਨੇ।
ਹੂੰ
ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ, ਜਿਹੜਾ ਬੱਸ ਸਟੈਂਡ ਲਾਗੇ ਹੈ ਜੀ।
ਹਾਂ।
ਤੇ ਉਹਨੇ ਕੱਲ ਕੰਪਲੇਂਟ ਕੀਤੀ, ਮੇਰੇ ਪੇਟ 'ਚ ਔਰ ਬੈਕ 'ਚ ਦਰਦ ਹੋ ਰਿਹਾ ਹੈ। ਚਲੋ ਇਹਨਾਂ ਨੇ ਸਾਰੀਆਂ ਕਿਵੇਂ ਕਰਕੇ ਕੱਟ ਲਈ। ਇਹ ਸਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਹੈ, ਉੱਥੇ ਲੈ ਕੇ ਗਏ। ਲੈ ਜਾਣ ਤੋਂ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਕੀ, ਡਾਕਟਰ ਨੇ ਕਹਿੰਦਾ ਇਹਨੂੰ ਰਜਿੰਦਰਾ ਹਸਪੀਟਲ ਲੈ ਜਾਓ। ਅਸੀਂ ਉਹਨੂੰ ਰਜਿੰਦਰਾ ਹਸਪਤਾਲ ਲੈ ਆਏ।
ਹੂੰ
ਉਰੇ ਡਾਕਟਰ ਨੇ ਚੈੱਕ ਚੈੱਕਅਪ ਕੀਤਾ ਤੇ ਫਿਰ ਵੀ ਇਹਦੇ ਨਾਲ ਕੋਈ ਸਰੀਰਕ ਸ਼ੋਸ਼ਣ ਹੋਇਆ।
ਹੂੰ
ਸਾਨੇ ਬੱਚੇ ਤੋਂ ਪੁੱਛਿਆ ਵੀ ਕੀ ਹੋਇਆ।
ਹੂੰ
ਬੱਚਾ ਕਹਿੰਦਾ ਵੀ ਮੇਰਾ ਅਰਵਿੰਦੋ ਸਕੂਲ ਹੈ, ਯੂ ਐਲ ਕੇ ਜੀ ਚ ਪੜਦਾ ਉਹ, ਤੇ ਕੋਈ ਸ- ਬੰਦਾ ਹੀ ਉੱਥੇ ਸਰ ਹੈ, ਕੌਣ ਹੈ, ਕੁਲੀਗ ਹੈ, ਪੀਐਨ ਹੈ, ਕੋਈ ਹੈ ਨਾ EMPLOYE ਹੈ, ਕਲਰਕ ਹੈ, ਕੋਈ ਸਾਨੂੰ ਨਹੀਂ ਪਤਾ ਜੀ।
ਹੂੰ
ਕਹਿੰਦਾ ਮੈਂ ਪਛਾਣ ਲਾਂਗਾ ਉਹਨੂੰ।
ਹੂੰ
ਉਹ ਮੈਨੂੰ ਇੱਕ ਰੂਮ ਚ ਲੈ ਗਿਆ ਹੋਸਟਲ ਵਾਲੇ।
ਹੂੰ
ਹੋਸਟਲ ਰੂਮ ਚ ਲਿਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ, ਠੀਕ ਆ, ਪੂਰਾ ਉਹਨੇ ਮੇਰੇ ਨਾਲ ਮਾਰਿਆ ਵੀ, ਚਾਕਲੇਟ ਵੀ ਦਿੱਤੀ। ਕਹਿੰਦਾ ਫਿਰ ਉਦੋਂ ਮੇਰੇ ਪੇਨ ਰਹਿਣ ਲੱਗ ਗਿਆ। ਮੈਂ ਘਰ ਆ ਕੇ ਦੱਸਿਆ ਨਹੀਂ, ਮੈਂ ਡਰ ਗਿਆ। ਫਿਰ ਮੈਂ ਸ਼ਾਮ ਨੂੰ ਦੱਸਿਆ, ਮੇਰੇ ਘਰ ਦੇ ਹਸਪੀਟਲ ਲੱਗੇ। ਫਿਰ ਮੈਂ ਹਸਪਤਾਲ ਆ ਕੇ ਉਰੇ ਦੱਸਦਾ।
ਬੱਚੇ ਨੇ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਹੋ ਰਿਹਾ ਸੀ ਜਾਂ ਕੋਈ ਹੋਰ ਵੀ ਲੋਕ ਸੀ ਉੱਥੇ?
ਇਹ ਤਾਂ ਨਹੀਂ ਦੱਸਿਆ। ਬੱਚਾ ਬਹੁਤ ਡਰਿਆ ਹੋਇਆ ਜੀ, ਪਹਿਲੀ ਗੱਲ ਤਾਂ ਇਹ, ਬਹੁਤ ਡਰਿਆ ਹੋਇਆ ਉਹ ਮੇਰੇ ਸਾਹਮਣੇ ਤੇ ਕਹਿੰਦੇ ਦੇ ਪਰਿਵਾਰ ਤੇ ਕੋਈ ਮੈਡਮ ਸੀ, ਉਹਨਾਂ ਨੇ ਦੱਸਿਆ ਜੀ। ਮਾਰਾ ਵੀ ਹੈ ਜੀ ਉਹ ਉਹਨੇ।
ਹੂੰ ਤੁਸੀਂ ਕੋਈ ਸਕੂਲ
ਰਿਪੋਰਟ ਦੇ ਵਿੱਚ ਆਇਆ ਜੀ ਸੈਕਸ਼ੂਅਲ ਹਰਾਸਮੈਂਟ ਰਿਪੋਰਟ ਦੇ ਵਿੱਚ ਆਈ ਹੈ ਜੀ?
ਯੈਸ, ਆਈ ਹੈ ਜੀ, ਆਈ ਹੈ।
ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਚੀਜ਼ ਦਾ?
ਹਾਂਜੀ।
ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ?
ਬੱਚੇ, ਉਹ ਛੋਟਾ ਬੱਚਾ ਕਹਿੰਦਾ ਹੈ, ਕਹਿੰਦਾ ਦੋ ਕੁੜੀਆਂ ਹੋਰ ਨੇ, ਦੋ ਕੁੜੀਆਂ ਹੋਰ ਨੇ। ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ, ਐਮ ਐਲ ਆਰ ਕੱਟੀ ਗਈ ਹੈ, ਰਿਪੋਰਟ ਹੋ ਚੁੱਕੀ ਹੈ ਇਹਦੀ, ਇਹਦੀ ਮੈਡੀਕਲ ਹੋ ਚੁੱਕਿਆ ਇਹਦਾ, ਹੁਣ ਦਾਖਲ ਹੈ ਬੱਚਾ ਅੰਦਰ।
ਹੂੰ
ਤੇ ਰਿਕੁਐਸਟ ਹੈ ਵੀ ਸਾਰੇ ਨਾਲ ਚਲੋ ਵੀ ਆਪਣੇ ਇਨਸਾਫ ਦਿਵਾਉਣ ਇਹਨਾਂ ਨੂੰ।
ਕੋਈ ਪੁਲਿਸ ਨੂੰ ਕੰਪਲੇਂਟ ਹੋ ਗਈ ਹੈ ਤੁਹਾਡੀ?
ਹਾਂ, ਪੁਲਿਸ ਕੰਪਲੀਟ ਹੋ ਗਈ ਹੈ, ਕੰਪਲੀਟ ਆਈ ਹੈ ਜੀ।
ਆਈ ਹੈ ਕੋਈ ਕੰਪਲੇਂਟ? ਆ ਗਏ ਪੁਲਿਸ ਵਾਲੇ ਤੁਹਾਡੇ ਕੋਲ?
ਪੁਲਿਸ ਵਾਲੇ ਹੱਦ ਤੱਕ ਤਾਂ ਆਏ ਨਹੀਂ ਜੀ।
ਕਿੰਨੀ ਦੇਰ ਹੋ ਗਈ ਰਿਪੋਰਟ ਹੋਈ ਨੂੰ?
ਘੰਟਾ ਕੁ ਹੋ ਗਿਆ ਜੀ, ਘੰਟਾ ਦੋ ਘੰਟਾ ਡੇਢ ਘੰਟਾ ਹੋ ਗਿਆ।
ਕੋਈ ਫੋਨ ਕਾਲ ਆ ਗਿਆ ਤੁਹਾਨੂੰ ਪੁਲਿਸ ਦਾ ਕੀ?
ਕੁਛ ਵੀ ਨਹੀਂ ਆਇਆ ਜੀ।
ਹਾਲੇ ਕੁਛ ਨਹੀਂ। ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਸਕੂਲ ਵਿੱਚੋਂ ਕੋਈ।
ਪੂਰੇ ਇਨਸਾਫ ਮਿਲਣਾ ਚਾਹੀਦਾ ਜੀ।
ਸਕੂਲ ਪ੍ਰਬੰਧਕਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਕੋਈ ਗੱਲਬਾਤ ਨਹੀਂ ਹੋਈ।
ਕੋਈ ਇਨਫੋਰਮ ਕੀਤਾ ਤੁਸੀਂ ਸਕੂਲ ਦੇ ਪ੍ਰਿੰਸੀਪਲ?
ਹਾਲੇ ਕੁਛ ਨਹੀਂ ਕੀਤਾ ਸਰ, ਕਿਉਂਕਿ ਹਾਲੇ ਤਾਂ ਹੁਣ ਤਾਂ ਅਸੀਂ ਕਨਫਰਮ ਹੋਇਆ ਜੀ,
ਹੂੰ
ਹੁਣ ਕਨਫਰਮ ਹੋਇਆ ਨਾ ਹਲੇ। ਹੁਣ ਸਕੂਲ ਜਾਵਾਂਗੇ, ਉਹ ਬੰਦੇ ਨੂੰ ਭਜਾ ਦੇਣਗੇ, ਉਹਦਾ ਫਾਇਦਾ ਕੀ ਆ?
ਹੂੰ
ਪਰ ਪੁਲਿਸ ਨੂੰ ਚਾਹੀਦਾ ਵੀ ਬਚਾ ਕੇ ਪਹਿਲਾਂ ਬੰਦਾ ਉਹ ਟਰੇਸ ਕਰਨ ਆਪਣੇ ਪ੍ਰਭਾਵ ਤੇ, ਨਹੀਂ ਤਾਂ ਜੀ ਅਸੀਂ ਆਪ ਆਪਣੇ ਕਰਾਂਗੇ ਜੋ ਵੀ ਹੋ ਸਕੇ ਸਾਡੇ ਤੋਂ ਜੀ।
ਹੂੰ ਠੀਕ ਹੈ, ਠੀਕ ਹੈ।
ਰਜਿੰਦਰਾ ਹਸਪੀਟਲ 'ਚ ਐਡਮਿਟ ਹੋਇਆ। ਉਹਦੇ ਬੱਚੇ ਦੇ ਪੇਰੈਂਟਸ ਨੇ ਐਡਮਿਟ ਕਰਾਇਆ। ਬੱਚੇ ਨੇ ਪੇਟ 'ਚ ਦਰਦ ਦੀ ਸ਼ਿਕਾਇਤ ਕੀਤੀ ਸੀ ਤੇ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਸੀ, ਜਿਸ ਸਬੰਧ 'ਚ ਤਫਤੀਸ਼ ਕਰਨ 'ਚ ਸਕੂਲ 'ਚ ਆਏ ਹਾਂ। ਬੱਚੇ ਨੇ ਕਿਹਾ ਵੀ ਸਕੂਲ ਦੇ ਗਾਰਡ ਨੇ ਮੇਰੇ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਕਰਨ, ਫਿਜ਼ੀਕਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਬੰਧ 'ਚ ਸਾਰੇ ਟੈਕਨੀਕਲ ਪੱਖ ਤੋਂ ਤੇ ਹਿਊਮਨ ਇੰਟੈਲੀਜੈਂਸ ਨਾਲ ਤਫਤੀਸ਼ ਕੀਤੀ ਜਾ ਰਹੀ ਹੈ।
ਸਕੂਲ ਕਿਹੜਾ ਹੈ ਸਰ, ਕਿਹੜੇ ਸਕੂਲ ਦੀ ਗੱਲ?
ਇਹ ਸਕੂਲ ਸ਼੍ਰੀ ਅਰਵਿੰਦੋ ਸਕੂਲ ਹੈ, ਇਹ ਬ- ਪੁਰਾਣੇ ਬੱਸ ਸਟੈਂਡ ਕੋਲ। ਉੱਥੇ ਉਹ ਤਫਤੀਸ਼ ਕੀਤੀ ਜਾ ਰਹੀ ਹੈ। ਬਾਕੀ
ਸਰ
ਸਰ,
ਤਫਤੀਸ਼ ਤੋਂ ਚੱਲ
ਸਰ ਪਰਿਵਾਰ ਦੇ ਦੁਆਰਾ ਇਹ ਵੀ ਗੱਲ ਕਹੀ ਗਈ ਹੈ ਕਿ ਬੱਚੇ
ਸਕੂਲ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਹੈ?
ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਸਾਰੇ ਉਸ ਤੇ।
ਨੇ ਸਰ, ਬੱਚੇ ਨੇ ਇਹ ਵੀ ਗੱਲ ਕਹੀ ਹੈ ਕਿ ਹੋਰ ਵੀ ਬੱਚਿਆਂ ਦੇ ਨਾਲ ਏਦਾਂ ਦੀ
ਨਹੀਂ ਨਹੀਂ, ਕੋਈ ਕੋਈ ਨਹੀਂ ਕਹੀ। ਬੱਚੇ ਨੇ ਸਿਰਫ ਇਹੀ ਗੱਲ ਕਹੀ ਹੈ ਜਿੰਨਾ ਤੁਹਾਨੂੰ ਦੱਸਿਆ। ਇਹ ਤੋਂ ਬਾਅਦ ਹਜੇ ਤਫਤੀਸ਼ ਬਾਕੀ ਜਾਰੀ ਹੈ। ਦੱਸ
ਸਰ, ਉਹ ਬੱਚਾ ਪਛਾਣਦਾ ਨਹੀਂ ਸੀ ਤੇ ਕਿਵੇਂ ਪਤਾ ਲੱਗਿਆ ਵੀ ਗਾਰਡ ਹੈ?
ਕਿੱਦਾਂ ਦੀ
ਬੱਚੇ ਨੇ ਜੋ ਬੱਚੇ ਦੇ ਦੱਸਣ ਮੁਤਾਬਕ ਹੈ ਵੀ ਗਾਰਡ ਨੇ ਜੋ ਬੱਚੇ ਦੇ ਹਾਂ।
ਮਤਲਬ ਫੋਟੋ ਵਗੈਰਾ ਤੇ?
ਸਰ, ਕਿੰਨੇ ਸਾਲ ਤੋਂ ਇੱਥੇ ਸੇਵਾ ਨਿਭਾ ਰਹੇ?
ਆਇਡੈਂਟੀਫਾਈ ਹੋ ਗਿਆ ਸਰ?
ਬੱਚਾ ਐਲਕੇਜੀ ਕਲਾਸ ਦਾ। ਗਾਰਡ ਦਾ ਤਾਂ ਹਜੇ ਕਲੀਅਰ ਹੋਣਾ ਬਾਕੀ, ਉਹ ਤਾਂ ਸੀਸੀਟੀਵੀ ਫੁਟੇਜ ਤੇ ਹੋਰ ਤਫਤੀਸ਼ ਜਾਰੀ।
ਸਰ, ਅਸਾਲਟ ਇੱਕ ਵਾਰੀ ਕੀਤਾ ਜਾਂ ਪਹਿਲਾਂ ਤੋਂ ਵੀ ਕਰਦਾ ਸੀ?
ਨਹੀਂ, ਕੱਲ ਗਿਆਰਾਂ ਵਜੇ ਦਾ ਬੱਚੇ ਨੇ ਅਲੈਜਡ ਟਾਈਮ ਦੱਸਿਆ, ਬਾਕੀ ਤਫਤੀਸ਼ ਜਾਰੀ।
ਸਰ, ਸੈਕਸ਼ੂਅਲ ਹਰਾਸ ਜਿਹੜਾ ਸੈਕਸ਼ੂਅਲ ਅਸਾਲਟ ਹੈ ਜਾਂ ਫਿਜ਼ੀਕਲ ਅਸਾਲਟ ਹੈ? ਫਿਜ਼ੀਕਲ ਕਹਿ ਰਹੇ, ਸੈਕਸ਼ੂਅਲ ਦਾ ਜਿਹੜੀ ਹਸਪੀਟਲ।
ਇਹ ਇਹ ਤਾਂ ਇਹ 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 ਤਾਂ ਮੈਡੀਕਲ ਐਗਜ਼ਾਮੀਨੇਸ਼ਨ ਤੋਂ ਕਲੀਅਰ ਹੋਣਾ ਹੈ ਵੀ ਫਿਜ਼ੀਕਲ ਅਸੌਲਟ ਹੈ ਜਾਂ ਸੈਕਸੁਅਲ ਅਸੌਲਟ ਹੈ। ਬਾਕੀ ਅਸੀਂ ਤਫਤੀਸ਼ ਜਾਰੀ।
ਠੀਕ।